North Shore Resque ਦਾ ਕਹਿਣਾ ਹੈ ਕਿ ਇਸ ਦੀਆਂ ਟੀਮਾਂ ਨੇ ਹਾਲ ਹੀ ਦੇ ਵਿੱਚ ਦੋ ਕੌਮਾਂਤਰੀ ਸੈਲਾਨੀਆਂ ਨੂੰ ਬਚਾਇਆ, ਜੋ ਬਿਨਾਂ ਖੋਜ ਕੀਤੇ ਆਨਲਾਈਨ ਹਾਈਕਿੰਗ ਐਪਸ ਦੇ ਉੱਤੇ ਭਰੋਸਾ ਕਰਨ ਤੋਂ ਬਾਅਦ ਫਸ ਗਏ ਸਨ। NSR ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਪਹਿਲੀ ਕਾਲ ਪਿਛਲੇ ਵੀਰਵਾਰ ਨੂੰ ਆਈ, ਜਦੋਂ ਇੱਕ ਵਿਜ਼ਟਰ ਨੇ ਇੱਕ ਆਨਲਾਈਨ ਐਪ ਦੇ ਵਿੱਚ ਨਿਸ਼ਾਨਬੱਧ ਅਨਅਧਿਕਾਰਤ ਟ੍ਰੇਲ ਦੀ ਗੰਭੀਰਤਾ ਨਾਲ ਮੁਸ਼ਕਿਲ ਨੂੰ ਸਮਝਿਆ। ਬਚਾਅ ਸਮੂਹ ਦਾ ਕਹਿਣਾ ਹੈ ਕਿ ਟ੍ਰੇਲ ਸਾਲ ਦੇ ਇਸ ਸਮੇਂ ਜ਼ਰੂਰੀ ਤੌਰ ਦੇ ਉੱਤੇ ਪੂਰੀ ਪਰਬਤਰੋਹੀ ਸਥਿਤੀਆਂ ਦੇ ਵਿੱਚ ਹੈ ਤੇ ਆਦਮੀ ਘੱਟ ਘੰਟੇ ਹਾਈਕਿੰਗ ਕਰਨ ਤੋਂ ਬਾਅਦ ਮਦਦ ਲਈ 911 ਕਾਲ ਕਰਨ ਦੇ ਯੋਗ ਹੋ ਗਏ, ਜਿਸ ਦੇ ਕਾਰਨ ਜੇ ਸੂਰਜ ਡੁੱਬਣ ਦੇ ਨਾਲ ਜਿਹੜਾ ਹੈ ਉਹ ਕਾਫੀ ਜ਼ਿਆਦਾ ਥੱਕਿਆ, ਭਿੱਜਿਆ ਤੇ ਹਾਈਪਰਥਰਮਿਕ ਜਿਹੜਾ ਉਹ ਦਿਖਿਆ। ਇਹ ਆਦਮੀ ਘੱਟ ਘੰਟੇ ਹਾਈਕਿੰਗ ਕਰਨ ਤੋਂ ਬਾਅਦ ਮਦਦ ਲਈ 911 ਕਾਲ ਕਰਨ ਦੇ ਯੋਗ ਹੋ ਗਿਆ, ਜਿਸ ਦੇ ਨਾਲ ਸੂਰਜ ਡੁੱਬਣ ਦੇ ਕਰਕੇ ਉਹ ਥੱਕਿਆ ਹੋਇਆ ਸੀ, ਭਿੱਜਿਆ ਹੋਇਆ ਸੀ ਤੇ ਹਾਈਪਰਥਰਮਿਕ ਵੀ ਹੋ ਗਿਆ। ਇਹ ਵੀ ਕਿਹਾ ਗਿਆ ਬਿਆਨ ਦੇ ਵਿੱਚ ਕਿ ਇਹ ਸ਼ੱਕੀ ਹੈ ਕਿ ਜੇਕਰ ਉਹ ਕਾਲ ਕਰਨ ਦੇ ਯੋਗ ਨਾ ਹੁੰਦਾ ਤਾਂ ਉਹ ਵਿਅਕਤੀ ਰਾਤ ਨੂੰ ਬਚ ਜਾਂਦਾ ਜਾਂ ਨਹੀਂ। ਉਹ ਬਹੁਤ ਕਿਸਮਤ ਵਾਲਾ ਹੈ ਕਿਉਂਕਿ ਉੱਤਰੀ ਕਿਨਾਰੇ ਦੇ ਬੈਕ ਕੰਟਰੀ ਖੇਤਰਾਂ ਦੇ ਵਿੱਚ ਸੈਲੂਲਰ ਸਰਵਿਸ ਦੀ ਕੋਈ ਗਾਰੰਟੀ ਨਹੀਂ ਹੁੰਦੀ। ਇਸੇ ਤਰ੍ਹਾਂ ਦੀ ਇੱਕ ਕਾਲ 3 ਦਿਨਾਂ ਬਾਅਦ ਆਈ, ਜਦੋਂ ਸਮੂਹ ਦਾ ਕਹਿਣਾ ਹੈ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਇੱਕ ਹੋਰ ਵਿਅਕਤੀ ਨੇ ਇੱਕ ਆਨਲਾਈਨ ਐਪ ਦੇ ਦੋ ਹਾਈਕਿੰਗ ਰੂਟ ਦੇਖੇ ਤੇ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰਨ ਦਾ ਫੈਸਲਾ ਕੀਤਾ। ਖੜੀਆਂ ਚਟਾਨਾਂ ਦੇ ਨਾਲ ਬਹੁਤ ਹੀ ਮੋਟੇ ਝਾੜੀਆਂ ਦੇ ਨਾਲ ਚੱਲਣ ਵਾਲੇ ਖੇਤਰਾਂ ਦੇ ਵਿੱਚ ਉਹ ਜਾ ਰਿਹਾ ਸੀ। ਉੱਤਰੀ ਕਿਨਾਰੇ ਬਚਾਅ ਦਾ ਕਹਿਣਾ ਹੈ ਕਿ ਦੋਵਾਂ ਆਦਮੀਆਂ ਨੇ ਆਪਣੇ ਵਾਧੇ ਬਾਰੇ ਕੋਈ ਹੋਰ ਖੋਜ ਨਹੀਂ ਕੀਤੀ ਸੀ ਤੇ ਬੈਕ ਕੰਟਰੀ ਦੇ ਵਿੱਚ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ ਸਭ ਤੋਂ ਵਧੀਆ ਅਭਿਆਸਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਜਿਸ ਦੇ ਵਿੱਚ ਸਹੀ ਰੂਟ ਦੀ ਯੋਜਨਾਬੰਦੀ ਦੀ ਜ਼ਰੂਰੀ ਬਚਾਅ ਗੇਅਰ ਪੈਕ ਕਰਨਾ ਵੀ ਸ਼ਾਮਿਲ ਹੈ। ਸਮੂਹ ਐਪ ਜਾਂ ਐਪਸ ਦਾ ਨਾਮ ਪ੍ਰਦਾਨ ਨਹੀਂ ਕਰਦਾ ਜੋ ਹਾਈਕਰਸ ਵਰਤ ਰਹੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।